ਮੇਰੇ ਭੂਆ ਦੇ ਮੁੰਡੇ ਦਾ ਵਿਆਹ ਵਾ, ਅੱਜ ਅਸੀਂ ਉਹਦੀਆਂ ਮਾਈਆਂ ਦੇਣ ਚੱਲੇ ਆ।
ਚਲੋ ਕਰਾਂ, ਰਿਸ਼ਤੇਦਾਰ ਆ ਗਏ ਵਿਆਹ ਲੈ ਕੇ।
ਨਾਨਕੇ ਨਾਨਕੇ ਮਾਈਆਂ ਲੈ ਕੇ ਆ ਗਏ, ਤੇਲ ਲੈ ਕੇ ਆ ਜਾ, ਦਰਾਂ 'ਚ ਖੜੇ ਆ, ਤੇਲ ਚੋ ਆ ਕੇ।
ਉਹ ਭੂਆ ਤੇਲ ਤਾਂ ਵੱਧ ਲਿਆਉਂਦੀ ਥੋੜਾ ਜਿਹਾ, ਥੱਲੇ ਹੀ ਲਵੇੜ ਕੇ ਲਿਆਈਆਂ। ਦੁੱਧ ਵਾਲੀਆਂ ਸੇਮੀਆਂ ਭੂਆ ਨੂੰ ਬਣਾ ਕੇ ਦਿੰਦੀ ਐ ਲਿਆਉਂਦੀ ਨੂੰ, ਸਾਨੂੰ ਤਾਂ ਕਦੇ ਬਣਾ ਕੇ ਨਹੀਂ ਖਵਾਈਆਂ।
ਅਸੀਂ ਰਾਹ ਭੁੱਲ ਗਏ।
ਬੇਅੰਤ ਵੀਰੇ ਕਿਵੇਂ ਆ?
ਫਿਰ ਦੋ ਤਿੰਨਾਂ ਘਰਾਂ ਤੋਂ ਪੁੱਛਿਆ ਅਸੀਂ, ਉਲਟ ਰਾਹ ਪੈ ਗਏ ਅਸਲ ਵਿੱਚ ਅਸੀਂ ਰਾਹ ਉਲਟ ਪੈ ਗਏ।
ਅੱਜ ਤਾਂ ਕੁੜੀ ਦੀ ਭੂਆ ਨੇ ਆਉਣਾ ਫਿਰ ਵਿਆਹ ਲੈ ਕੇ। ਤੂੰ ਨਾਂ ਲਿਖਾਇਆ ਇਹਦੇ ਵਿੱਚ ਮੇਰਾ?
ਹੂੰ
ਲੱਭਣਾ ਹੁਣ ਮੈਂ ਉਹ, ਜੇ ਲੱਭ ਲਿਆ ਫੇਰ?
ਹੂੰ ਫੇਰ ਮੈਂ ਪੰਜ ਸੌ ਦੂੰ, ਨਹੀਂ ਤੁਸੀਂ ਗਿਆਰਾਂ ਸੌ ਦੇਣਾ।
ਹੂੰ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਬਲੌਗਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਤੇ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡਾ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕਣ, ਤੇ ਬੈਲ ਆਈਕਨ ਦੇ ਬਟਨ ਦੇ ਜ਼ਰੂਰ ਕਲਿੱਕ ਕਰ ਦਿਓ। ਅੱਜ ਦੇ ਬਲੌਗ ਦੇ ਵਿੱਚ ਇੱਕ ਸਰਪ੍ਰਾਈਜ਼ ਆ ਸਾਰਿਆਂ ਲਈ, ਕਿਉਂਕਿ ਹੁਣ ਸਾਡਾ ਵਿਆਹ ਹੋ ਗਿਆ ਹਟਿਆ, ਤੇ ਜਿਹੜਾ ਸਰਪ੍ਰਾਈਜ਼ ਆ ਉਹ ਵੀ ਇੱਕ ਵਿਆਹ ਦਾ ਹੀ ਆ, ਤੇ ਉਹ ਵਿਆਹ ਕਿਹਦਾ ਉਹ ਤੁਹਾਨੂੰ ਗਾਂਹ ਜਾ ਕੇ ਦੱਸਾਂਗੇ, ਕਿਉਂਕਿ ਸਾਡੇ ਵਿਆਹ ਤੋਂ ਬਾਅਦ ਇੱਕ ਹੋਰ ਵਿਆਹ ਆ ਗਿਆ ਸਾਨੂੰ ਸਾਡੀ ਰਿਸ਼ਤੇਦਾਰੀ ਦੇ ਵਿੱਚ। ਉਹਦੇ ਲਈ ਹੁਣ ਉਹ ਜਿਹੜੇ ਆਪਣੇ ਰਿਸ਼ਤੇਦਾਰ ਆ ਉਹ ਆਪਣੇ ਘਰੇ ਆ ਗਏ ਆ, ਤੇ ਹੁਣ ਅਸੀਂ ਚੱਲੇ ਆ ਪੱਸੀਆਂ ਨੂੰ ਕੁਝ ਖਾਣ ਪੀਣ ਦਾ ਸਮਾਨ ਫੜਨ, ਤੇ ਫਿਰ ਬਾਅਦ ਚੋਂ ਮਿਲਾਉਂਦੇ ਆ ਤੁਹਾਨੂੰ ਤੇ ਸਰਪ੍ਰਾਈਜ਼ ਵੀ ਦੱਸਦੇ ਆ ਵੀ ਕੀ ਆ। ਆ ਜਾਓ। ਲਓ ਵੀ ਪਹੁੰਚ ਗਿਆ ਗੁਰੂ ਨਾਨਕ ਵਾਲਿਆਂ ਦੇ, ਇੱਥੋਂ ਹੁਣ ਆਪਾਂ ਲਵਾਂਗੇ ਖਾਣ ਪੀਣ ਦਾ ਸਮਾਨ। ਇਹਨਾਂ ਦੇ ਸਮੋਸੇ ਤੇ ਪਨੀਰ ਵਾਲੇ ਪਕੌੜੇ ਬਹੁਤ ਮਸ਼ਹੂਰ ਆ, ਤੇ ਹੁਣ ਆਪਾਂ ਲਵਾਂਗੇ ਫਿੰਗਰਾਂ ਫੁੰਗਰਾਂ ਤੇ ਪਨੀਰ ਵਾਲੇ ਪਕੌੜੇ ਬਾਈ ਤਲੀ ਜਾਂਦਾ, ਤੇ ਨਾਲ ਲਵਾਂਗੇ ਸਮੋਸੇ। ਤੇ ਮਿੱਠੇ 'ਚ ਕੀ ਲੈਣਾ ਇਹ ਹਜੇ ਸਲਾਹ ਜੀ ਬਣ ਰਹੀ ਆ ਵੀ ਮਿੱਠੇ 'ਚ ਲਈਏ ਤੇ ਲਈਏ ਕੀ। ਹੈਂ, ਅੱਜ ਤਾਂ ਵੀ ਭੜਥਾ ਆ ਕੀ ਬਣਾਉਣੀ ਆ ਸੋਹਣੇ ਨੂੰ?
ਦਾਲ ਬਣਾਉਣ ਲੱਗੀ ਆ, ਕਰੇਲੇ ਬਣਾ ਕੇ।
ਕਰੇਲੇ। ਅੱਜ ਤਾਂ ਕੁੜੀ ਦੀ ਭੂਆ ਨੇ ਆਉਣਾ ਫਿਰ ਵਿਆਹ ਲੈ ਕੇ। ਹੈਂ,
ਭੈਣ ਕਹਿੰਦੀ ਮੈਂ ਭੜਥਾ ਬਣਾਉਣੀ ਆ।
ਭੜਥਾ ਵੀ ਤਿਆਰ ਆ ਤੇ ਇਧਰੋਂ ਕਰੇਲੇ ਵੀ ਤਿਆਰ ਆ।
ਕਰੇਲੇ ਵੀ
ਆਹ ਸਬਜ਼ੀ ਕਾਹਦੀ ਬਣਾਉਣੀ ਆ ਹੁਣ?
ਦਾਲ ਨੂੰ ਤੜਕਾ ਲਾਉਣੀ ਆ।
ਅੱਛਾ, ਦਾਲ ਨੂੰ ਤੜਕਾ। ਚੱਕ ਦਿਓ ਫੱਟੇ ਕਰਾਉਂਦੇ ਨੂੰ। ਉਹ ਤੁਰ ਪਏ ਘਰੋਂ, ਘਰੋਂ ਤੁਰ ਪਏ, ਮੰਮੀ ਦਾ ਫੋਨ ਆਇਆ।
ਹੂੰ ਭੈਣੇ ਕੋਲ ਜਾਏ?
ਭੈਣੇ ਕੋਲੇ ਨੇ ਆਥਣੇ ਜਾਣਗੇ।
ਅੱਛਾ।
ਹੂੰ, ਲਾ ਦੋ ਕਰਾਂ ਤੇ ਦਹੀਂ ਦੂਹੀਂ ਰਹਿਤਾ ਰੈਡੀ ਆ?
ਹੂੰ।
ਬਸ ਠੀਕ ਆ। ਚਲੋ ਕਰਾਂ, ਰਿਸ਼ਤੇਦਾਰ ਆ ਗਏ ਵਿਆਹ ਲੈ ਕੇ। ਹਾਂ, ਵਿਆਹ ਲੈ ਕੇ ਆ ਗਏ, ਵਿਆਹ ਲੈ
ਤੂੰ ਵਿਆਹ ਗਿਆ ਕਿਤੇ।
ਤੇ ਫਿਰ ਵਿਆਹ ਲੈ ਕੇ ਆਏ ਆ ਉਹ। ਉਹ ਸੋਹਣੇ ਉਹ ਤਾਂ ਚੜੀ ਫਿਰਦੀ ਆ। ਓਏ ਆ ਜਾ, ਭੂਆ ਹੁਣੀ ਆ ਗਏ। ਆ ਜਾ, ਆ ਜਾ, ਭੱਜ ਜਾ, ਆ ਜਾ, ਆ ਜਾ, ਆ ਜਾ ਫਿਰ। ਉਹ ਆ ਗਈ।
ਤੇਲ ਚੋਣ ਦਿਓ। ਚਲੋ ਇੱਧਰ ਵੀ ਚੋ ਲਓ। ਆਓ ਆ ਗਈ ਲੈ, ਆ ਜਾਓ ਜੀ।
ਭੂਆ ਕਹਿੰਦੀ ਅਸੀਂ ਬੀਹੀ ਭੁੱਲ ਗਏ।
ਅੱਛਾ
ਨਹੀਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਬੜੀ ਸਤਿ ਸ਼੍ਰੀ ਅਕਾਲ। ਗੇਟ ਭੁੱਲ ਗਏ ਸੀ।
ਉਹ ਰਾਹ ਹੀ ਭੁੱਲ ਗਏ।
ਸਤਿ ਸ਼੍ਰੀ ਅਕਾਲ।
ਰਾਹ ਭੁੱਲ ਗਏ ਅਸੀਂ ਤਾਂ।
ਹੋਰ ਯਾਰ,
ਲੈ ਤੁਸੀਂ ਰਾਹ ਵੀ ਭੁੱਲ ਗਏ, ਹੁਣੇ ਹੀ ਰਾਹ ਭੁੱਲਣ ਲੱਗ ਗਏ।
ਸਤਿ ਸ਼੍ਰੀ ਅਕਾਲ। ਭੂਆ ਸਤਿ ਸ਼੍ਰੀ ਅਕਾਲ।
ਪੁਰਾਣੇ ਹੋ ਗਏ ਫਿਰ ਤਾਂ ਭੁੱਲਣਾ ਨਹੀਂ ਹੈਗਾ।
ਠੀਕ ਹੈ ਜੀ।
ਆ ਜਾਓ।
ਨਾ ਬੇਟਾ, ਹੋਰ ਸੁਣਾ।
ਹੋਰ ਵਧੀਆ।
ਅਸੀਂ ਤਾਂ ਰਾਹ ਭੁੱਲ ਗਏ, ਫਿਰ ਦੋ ਤਿੰਨ ਘਰਾਂ ਤੋਂ ਪੁੱਛਿਆ ਅਸੀਂ।
ਬੇਅੰਤ ਵੀਰੇ ਕਿਵੇਂ ਆ? ਸਤਿ ਸ਼੍ਰੀ ਅਕਾਲ।
ਅਸੀਂ ਨਾ ਉਲਟ ਰਾਹ ਪੈ ਗਏ ਅਸਲ ਵਿੱਚ, ਅਸੀਂ ਰਾਹ ਉਲਟ ਪੈ ਗਏ ਅਸੀਂ ਨਹੀਂ, ਹਾਂ ਰਾਹ ਉਲਟ ਪੈ ਗਏ ਤਾਂ ਹੀ ਹੋ ਗਿਆ ਸਾਨੂੰ, ਅਸੀਂ ਉਧਰੋਂ ਇੱਧਰ ਨੂੰ ਹੋ ਗਏ।
ਉਧਰ ਹੋਣਾ ਨੀ, ਆਏ ਵੀ ਫਿਰਨੀ ਵੀ ਆ ਜਾਂਦੇ ਤਾਂ ਵੀ ਆਹ ਫਿਰਨੀ ਆ ਜਾਣਾ, ਸਿੱਧੀ ਆ ਜਾਣਾ।
ਉਹ ਤਾਂ ਹਾਂ ਹਾਂ ਸਤਿ ਸ਼੍ਰੀ ਅਕਾਲ। ਆ ਇੱਥੋਂ ਨੇੜੇ ਆਪਣੇ ਇੱਕਦਮ। ਹਾਂਜੀ ਹਾਂਜੀ,
ਹੋਰ ਆਹੀ ਭੁਲੇਖਾ ਪੈ ਗਿਆ ਨਾ ਸਾਨੂੰ, ਫੇਰ ਫਿਰ ਇੱਥੋਂ ਤੋਂ ਫੇਰ ਪੁੱਛਿਆ ਅਸੀਂ ਦੋ ਤਿੰਨ।
ਕੀ ਹਾਲ ਹੈ ਜੀ?
ਹਾਂ ਬਈ, ਘਰ ਹੁਣੇ ਭੁੱਲਦਾ ਪਹਿਲਾਂ ਪਹਿਲਾਂ, ਹੁਣ ਫੇਰ ਇੱਥੋਂ ਆ ਗਏ।
ਅੱਗੇ ਹੈਪੀ ਭੈਣੇ ਕਵੇ, ਕਹਿੰਦੀ ਇੰਨੀ ਵਾਰ ਤਾਂ ਆਇਆ ਭੂਆ ਹੁਣੀ। ਲੈ ਕੇ ਆਓ, ਵਿਆਹ ਲੈ ਕੇ ਆਇਓ, ਸਾਡਾ ਹੱਕ ਆ ਤੇਲ ਚੋਣ ਦਾ, ਦੱਸ ਹੈ। ਵਿਆਹ ਦਾ ਕਾਰਡ ਲੈ ਕੇ ਆਇਓ।
ਤਾਂ ਹਾਲੇ ਕੱਲ ਤਾਂ ਕੱਪੜੇ ਦੇ ਕੇ ਆਏ ਸੀ ਮੇਰੇ ਆਪਦੇ। ਹੋਰ
ਹਾਂਜੀ, ਕੋਈ ਠੀਕ ਹੈ।
ਚਲੋ
ਠੀਕ ਠਾਕ ਜੀ।
ਇਹ ਕੀ ਆਵਾਜ਼ ਮੱਠਾ ਸੇਮੀਆਂ ਬਣਾਉਣੀਆਂ ਲੈ, ਦੁੱਧ ਬਾਣੀਆਂ ਸੇਮੀਆਂ ਭੂਆ ਨੂੰ ਬਣਾ ਕੇ ਦਿੰਦੀ ਹੈ ਲੈ ਆਪਦੀ ਨੂੰ।
ਹੂੰ।
ਸਾਨੂੰ ਸਾਨੂੰ ਤਾਂ ਕਦੇ ਬਣਾ ਕੇ ਨਹੀਂ ਖਵਾਈਆਂ ਸੇਮੀਆਂ।
ਕਾਰਡ ਕਾਰਡ ਹੋ ਗਿਆ ਸੀ। ਪਰਸੋਂ ਨਾ ਚੁੱਲ੍ਹੇ ਤੇ ਚੜੀ ਮੈਂ ਮਿੱਠੀਆਂ ਰੋਟੀਆਂ ਬਣਾਈਆਂ।
ਚੱਲੇ ਰੇ ਚੜੀ।
ਬਸ ਆਹ ਭੜਥਾ ਮੇਰਾ ਸਾਰਾ ਕੁਝ ਰੈਡੀ ਆ।
ਚੱਲ ਕਰਾ ਬਣਾ, ਮੈਨੂੰ ਤਾਂ ਭੁੱਖ ਬਹੁਤ ਲੱਗੀ ਆ।
ਦਾਲ ਵੀ ਰੈਡੀ ਆ, ਭੜਥਾ ਵੀ ਰੈਡੀ ਆ, ਆ ਵੀ ਰੈਡੀ ਆ, ਰਾਇਤਾ ਵਿੱਚ ਆ।
ਦਹੀਂ ਚੱਕ ਦਿਓ ਫੱਟੇ।
ਲੈ ਕੱਢਾਂ ਬਾਉਲ।
ਲੈ ਇੱਕ ਗੱਲ ਤਾਂ ਹੈਗੀ ਆ, ਹੁਣ ਰਸੋਈ ਅੰਦਰਲੀ ਵੀ ਤੂੰ ਆ ਕੇ ਸਮਾਰਤੀ ਓਏ।
ਆਈ ਆ ਆਈ ਆ ਹਜੇ ਆਪਣੀ, ਬਸ ਹੁਣ ਆਪਾਂ ਰੈਡੀ ਰੋਕ ਕੇ ਕਰਾਵਾਂਗੇ ਪਹਿਲਾਂ।
ਹੈਂ ਹਾਂ ਬਸ ਰੈਡੀ ਕਰਾ ਦਾਂ ਕੋਈ ਨਾ।
ਚਲੋ ਉਹ ਕਰ ਲਈਏ,
ਕੱਪ ਬੋਰਡ ਹੀ ਥੱਲੇ ਕਰਨ ਵਾਲਾ, ਹੋਰ ਤਾਂ ਸਾਰਾ ਓਕੇ ਰਿਪੋਰਟਾਂ।
ਤੇਰਾ ਤੋਰਾ ਲਵੇੜ ਲਈਏ ਪਹਿਲਾਂ ਹੁਣ ਆਪਦਾ
ਹਾਂ ਨਹੀਂ ਸੋਹਣੀ ਲੱਗਦੀ ਹੈ ਹੁਣ ਤਾਂ ਵੀ ਰਸੋਈ ਸੋਹਣੀ ਲੱਗਦੀ ਹੈ, ਸਾਫ ਸਫਾਈ ਹੋ ਗਈ ਨਾ।
ਹੈ। ਆਈ ਆ ਫਿਰ ਤੁਹਾਡੇ ਆਹ ਨਹੀਂ ਲੈਣਾ ਸਾਡੇ ਆ ਸਾਰਾ ਹੈਗਾ ਰਸੋਈ ਦਾ।
ਤੇ ਸਾਡੇ ਸਾਰਾ ਕੁਝ ਹੈਗਾ ਹੀ ਸੀ ਰਸੋਈ ਦਾ।
ਇੱਕ ਦੋ ਚੀਜ਼ਾਂ ਹੋਰ ਅੱਜ ਅਸੀਂ ਚੇਤੇ ਰਹਿ ਗਈਆਂ, ਆਪਾਂ ਜੇ ਜਗਰਾਮੀ ਗਏ ਨਾ ਲੈ ਕੇ ਆਉਣਾ ਇੱਕ ਕੋਈ ਸਮਾਨ ਹੋਰ।
ਹਾਂ ਫੇਰ ਖਰਚਾ ਕਰਾਂਗੀ ਅੱਜ।
ਆਹ ਅਲਮਾਰੀ ਦੇਖਿਆ, ਵਧੀਆ ਆ ਗਈ ਨਾ ਸੈੱਟ।
ਵਿਸਕ ਵਗੈਰਾ ਲੈ ਕੇ ਆਉਣੇ ਆ।
ਹੈਂ, ਆ ਬੋਰਨਵੀਟਾ ਖਰਾਬ ਹੋਇਆ ਹੋਣਾ ਮੈਂ ਵਿੱਚੋਂ।
ਵਿਸਕ ਲੈ ਕੇ।
ਹਾਂ ਲੈ
ਨਹੀਂ, ਇਹ ਬਹੁਤ ਵਧੀਆ ਮੈਂ ਪੀਤਾ ਸੀ ਰਾਤ, ਦੂਜਾ ਹਨਾ ਸੁੱਕ ਗਿਆ, ਉਹ ਮੈਂ ਸੜਤਾ ਤਾਂ ਬੜਾ ਸਿਰਾ।
ਉਹ ਕੌਫੀ ਬਣਾਇਆ ਕਰ, ਉਧਰੋਂ ਲਿਆਂਦੀ ਸੀ।
ਇਹ ਬਾਹਰੋਂ ਲਿਆਂਦੀ ਸੀ ਉਹ ਵਾਲੀ ਆ
ਹਾਂ, ਸਵੇਰੇ ਕੌਫੀ ਬਣਾਇਆ ਕਰ, ਆਹੋ ਪਾਊਡਰ ਵਾਲੀ ਆ।
ਪਾਊਡਰ ਆ, ਬਣਾ ਲੈ।
ਚੱਲ ਗਾ ਰੋਟੀ ਲਾ ਯਾਰ, ਮੈਂ ਤਾਂ ਗੜਾਉ ਗੜਾਉ ਹੋਈ ਜਾਂਦੀ ਢਿੱਡ 'ਚ।
ਸਵੇਰੇ ਇੰਨਾ ਤਾਂ ਗਿਆ ਵੀ ਖਾ ਲਓ ਸੀ ਸਾਰਿਆਂ ਨੇ ਤੂੰ।
ਸਵੇਰੇ ਹੁਣ ਮੈਂ ਉੱਧਰ ਜਾਣਾ ਪੈ ਗਿਆ ਮੈਨੂੰ। ਖਮ ਖਾਰ ਬਹੁਤ ਨੇਕ ਖਮ ਖਾਰ ਗੱਲ ਕਰਾਂ ਭੂਆ ਹੁਣੀ ਵੀ ਮੈਨੂੰ ਲੱਗਦਾ ਕਾਹਲੀ ਉਹਨਾਂ ਨੇ ਗਾਂਹ ਜਾਣਾ,
ਕੋਈ ਨਾ, ਆਪਣਾ ਹੀ ਆ।
ਆਪਣਾ ਉਪਣਾ ਨਹੀਂ, ਗਾਂਹ ਲੁਧਿਆਣੇ ਜਾਣਾ ਉਹਨਾਂ ਨੇ ਭੈਣੇ ਕੋਲੇ ਉਦੋਂ ਬਾਅਦ ਚੋਂ।
ਆਪਾਂ ਵੀ ਜਗਰਾਮੀ ਆਣਾ, ਕੱਪੜੇ ਸਾਰੇ ਫੜਨ ਵਾਲੇ ਆ। ਡਰਾਈ ਕਲੀਨ ਵਾਲੇ ਇੱਕ ਗੱਠੜ ਦੇ ਕੇ ਆਉਣਾ ਤੇ ਸ਼ੂ ਸ਼ਰਟ ਡਰਾਈ ਕਲੀਨ।
ਤੇ ਆ ਹਾਂ ਹਾਂ ਉਹ ਰਹਿਣ ਦੇ, ਇੱਥੇ ਘਰੇ ਹੀ ਧੋ ਲਾਂਗੇ ਬਸ, ਤੇਰੇ ਨਵੇਂ ਨਵੇਂ ਕਰਾ ਤੇ।
ਹਾਂ, ਉਹ ਉਹ ਨਵੇਂ ਆ ਗੁੱਚੀ ਦੇ, ਖਰਾਬ ਹੋ ਜਾਣਗੇ ਘਰੇ, ਡਰਾਈ ਕਲੀਨ ਹੋਇਆ।
ਕੋਈ ਗੱਲ ਨਹੀਂ, ਕੁਛ ਨਹੀਂ ਖਰਾਬ ਹੁੰਦੇ। ਮੈਂ ਤਾਂ ਬੁਰਸ਼ ਮਾਰ ਦੂੰ ਗਿੱਲਾ ਤੱਤੇ ਪਾਣੀ ਵਾਲਾ।
ਨਹੀਂ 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 ਨਹੀਂ।
ਚੱਲ ਕਰਾਂ ਫਿਰ ਛੇਤੀ ਕਰੋ, ਫਿਰ ਸ਼ਹਿਰੋਂ ਆ ਕੇ ਫਿਰ ਆਪਾਂ ਚਾਚੀ ਕੇ ਜਾਣਾ ਅੱਜ ਚਾਹ ਵਾ।
ਅੱਛਾ,
ਹਾਂ, ਚਾਚੀ ਦਾ ਫੋਨ ਆਇਆ ਸੀਗਾ, ਚਾਚੀ ਕੇ ਜਾਣਾ ਫਿਰ ਚਾਹ ਪੀਣ।
ਓਕੇ, ਫਿਰ ਆਪਾਂ ਏਦਾਂ ਕਰਾਂਗੇ, ਸ਼ਹਿਰ ਬਾਅਦ ਚੋਂ ਲੈ ਆਵਾਂਗੇ।
ਫੇਰ ਨਹੀਂ ਬਾਬੂ ਚੋਂ ਜਾ ਲੇਟ ਬਹੁਤ ਹੋ ਜਾਣਾ ਸ਼ਹਿਰ ਦਾ।
ਉਦਾਂ ਕਿਹੜਾ ਆਪਾਂ ਸਾਜਰੇ ਮੁੜੇ ਆਉਂਦੇ ਆ।
ਰੋਟੀਆਂ ਦਾ ਸਾਥ ਦੇ ਰਹੇ ਨੇ ਬੀਬੀ ਸ਼ਰਨਜੀਤ ਕੌਰ ਪੱਬੀਆਂ ਵਾਲੇ।
ਰੁਮਾਲਾ ਨਹੀਂ ਬੰਨਿਆ।
ਕੋਈ ਗੱਲ ਨਹੀਂ, ਚੱਕ ਦੇ ਕਰਾਂ ਲਾ ਦੇ ਜ਼ੋਰ ਅੱਜ ਭੂਆ ਉਹਨਾਂ ਨੂੰ ਫੱਫੜਾਂ ਰਜਾ ਕੇ ਤੋਰਨਾ ਆਪਾਂ ਪੂਰਾ।
ਭੈਣੇ, ਗੰਢੇ ਕਿੱਥੇ ਆ?
ਆਹ ਆਹ ਪਏ, ਆਹ ਦੇ ਹਰੀ ਟੋਕਰੀ ਚ ਪਏ ਦੱਸ ਕੇ ਆ ਚੱਲੇ ਆ।
ਗੰਢੇ ਉਹ ਭਰਿਆ ਆ ਰਿਹਾ ਦੇ।
ਨੰਦੂ ਦੀਆਂ ਮਾਈਆਂ ਲੈ ਕੇ।
ਨੰਦੂ ਕੌਣ ਆ ਹੁਣ?
ਉਹਦਾ ਹੀ ਨਾਂ ਲਈਦਾ ਹੁੰਦਾ।
ਕਿਸੇ ਨੂੰ ਕੀ ਪਤਾ ਵੀ ਨੰਦੂ ਕੌਣ ਆ।
ਹਾਂ,
ਮੇਰੇ ਭੂਆ ਦੇ ਮੁੰਡੇ ਦਾ ਵਿਆਹ ਵਾ ਅੱਜ, ਅਸੀਂ ਉਹਦੀਆਂ ਮਾਈਆਂ ਦੇਣ ਚੱਲੇ ਆ।
ਹਾਂ, ਜਿਹੜੇ ਆਪਣੇ ਘਰੇ ਵਿਆਹ ਲੈ ਕੇ ਆਏ ਸੀਗੇ ਵੀ ਉਹਨਾਂ ਦੇ ਆਪਾਂ ਅੱਜ ਚੱਲੇ ਆ
ਹੂੰ
ਵਿਚੋਲੇ ਨੇ ਜਿਹੜੇ ਇੰਦਰ ਸਿੰਘ ਦੇ ਤੇ
ਮਾਈਆਂ ਲੈਣ। ਹਾਂ
ਹਾਂ, ਮੇਰੀ ਭੂਆ ਜਿਹੜੀ ਮੇਰੀ ਵਿਚੋਲਣ ਸੀ, ਅੱਜ ਉਹਦੇ ਮੁੰਡੇ ਦਾ ਵਿਆਹ ਵਾ, ਉਹਦੀਆਂ
ਸੁਮਨਪ੍ਰੀਤ ਕੌਰ ਦੇ।
ਹਾਂ, ਉਹਦੀਆਂ ਮਾਈਆਂ ਲੈ ਕੇ ਚੱਲੇ ਆ ਅੱਜ।
ਮਾਈਆਂ ਲੈ ਕੇ ਚੱਲੇ ਅਸੀਂ। ਇੱਧਰ ਵੀ ਇੰਦਰ ਦੇਵਤਾ ਜੀ ਖੁਸ਼ ਹੋਏ ਹੋਏ ਆ ਤੇ ਵਿਆਹ ਤੇ ਵੀ
ਹਾਂ, ਉਹਦਾ ਵਿਆਹ ਨੇੜੇ ਆ ਤੇ ਇੱਧਰ ਮੀਂਹ ਪੂਰਾ
ਜੋਰਾਂ ਸ਼ੋਰਾਂ ਤੇ।
ਝੜੀ ਲੱਗੀ ਵੀ ਆ ਕਿਤੇ ਉਦਣ ਵਿਆਹ ਵਾਲੇ ਦਿਨ ਨਾ ਕਿਤੇ ਆਹ ਕੰਮ ਹੋ ਜੇ।
ਚੱਲ
ਹੂੰ, ਚਲੋ
ਸਾਡਾ ਤਾਂ ਸਰਜੂ
ਪ੍ਰਾਹੁਣੇ ਦਾ ਚਾਦਰਾ ਭੱਜ ਜੂਗਾ ਫਿਰ।
ਉਹਨੂੰ ਕਵਾਂਗੇ, ਉਹਨੂੰ ਕਵਾਂਗੇ ਮਾਂ ਦੱਬ ਦੇ ਭਾਈ ਤੂੰ ਵੀ।
ਨਹੀਂ ਨਹੀਂ, ਸਾਡਾ ਤਾਂ ਸਰਜੂ, ਤੇਰਾ ਮੇਕਅਪ ਦਾ ਔਖਾ ਹੋ ਜਾਣਾ।
ਹਾਂ,
ਤੇ ਨਾਲ ਫਿਰ ਮੰਮੀ ਨੂੰ ਵੀ ਲੈ ਚੱਲੇ ਨਾਲ ਹੀ ਅਸੀਂ ਨਾਨਕਾ ਸੱਕ, ਮੰਮੀ ਵੀ ਦੇ ਕੇ ਆਊਗੀ ਅੱਜ।
ਭੈਣੇ ਵੀ ਚੱਲੀ,
ਮੈਂ ਵੀ ਦੋਤੇ ਦੀਆਂ ਮਾਈਆਂ ਦੇਣ ਚੱਲੀ ਆ।
ਹਾਂ,
ਭੈਣੇ ਵੀ ਮਾਈਆਂ ਦੇਣ ਚੱਲੀ,
ਅਸੀਂ ਵੀ ਭਾਈ ਆਪਣੇ ਭਰਾ ਦੀਆਂ ਮਾਈਆਂ ਦੇਣ ਚੱਲੇ।
ਭੈਣੇ ਵੀ ਮਾਈਆਂ ਦੇਣ ਚੱਲੀ। ਅਸੀਂ ਫਿਰ ਅਸੀਂ ਕਿਹਾ ਆਏ ਵੇ ਸੀਗੇ ਇੱਧਰ ਲੁਧਿਆਣੇ, ਫਿਰ ਅਸੀਂ ਕਿਹਾ ਮੰਮੀ ਨੂੰ ਵੀ ਨਾਲ ਹੀ ਲੈ ਚੱਲ ਗਏ ਬਾਕੀ।
ਵੀ ਇਕੱਠੇ ਹੀ ਚੱਲਦੇ ਆਂ ਸਾਰੇ, ਕਿਉਂਕਿ ਪਰਸੋਂ ਦੀ ਤਾਂ ਫਿਰ ਜਾਗੋ ਆ।
ਹੂੰ ਹਾਂ, ਪਰਸੋਂ ਦੀ ਜਾਗੋ, ਚੌਥੇ ਦਾ ਵਿਆਹ।
ਹੂੰ,
ਉਹ ਮੀਂਹ ਕਹਿੰਦਾ ਦੇਣਾ ਕੀ ਆ।
ਆਹੋ
ਚਲੋ ਜਾ ਕੇ ਮਿਲਦੇ ਆ ਹੁਣ, ਫਿਰ ਦਿਖਾਉਨੇ ਆ ਕੀ ਰਿਐਕਸ਼ਨ ਦਿੰਦੇ ਆ।
ਚੱਲੀਏ। ਕੀ
ਹੈ ਤੇਰੀ ਭੂਆ ਹਣੀ।
ਹਾਂ, ਕੀ ਮਾਹੌਲ ਆ ਉੱਥੇ ਜਾ ਕੇ ਦੇਖਦੇ
ਹਾਂ ਚੱਲ ਮੰਮੀ ਲਾ ਦੇ ਕਰਾਂ ਫੋਨ ਭੂਆ ਨੂੰ।
ਕਿਆ। ਗੇਟ ਖੋਲਦਾ ਆ ਗਿਆ।
ਆ ਗਏ ਤੂੰ ਕਹ
ਨਾਨਕੇ ਆ ਗਏ ਤੂੰ
ਆਹੋ, ਅਸੀਂ ਵੀ ਕਵਾਂਗੇ ਤੇਲ ਚੋ ਅੱਜ।
ਨਾਨਕੇ ਆਏ ਆ ਤੇ
ਨਾਨਕੇ ਆਏ ਨੇ ਹੈ।
ਇਹ ਤਾਂ ਦੋ ਤਿੰਨ ਵੈਰਾਈਟੀਆਂ ਮਿਕਸ ਆਈਆਂ।
ਨਾਨਕੇ ਹੀ ਆ।
ਨਾਨਕਿਆਂ ਕੰਨੀਆਂ ਆ ਗਈ। ਹਾਂ,
ਮਾਂ ਦੀਆਂ ਕੁੜੀਆਂ ਜਵਾਈ ਨਾਨਕੇ ਹੀ ਆ।
ਹਾਂ,
ਹਾਂ ਸਹੀ ਆ।
ਚਲੋ ਫਿਰ।
ਹੁਣ ਝੋਲ ਡਾਲੀ ਬੇਬੇ ਦੇ ਬੱਚੇ ਸਾਰੇ ਨਾਨਕਿਆਂ ਦਾਦਕੇ ਇਕੱਠੇ ਹੋ ਗਏ ਸੀਗੇ।
ਇਹਦਾ ਨਾਨਕੇ ਪਰਸੋਂ ਨੂੰ ਆਉਣਗੇ, ਜਾਗੋ ਤੇ ਦੇਖਿਓ। ਆਪਾਂ ਉੱਥੋਂ ਜੋ
ਹਾਂ,
ਮੈਂ ਤਾਂ ਆਪ ਘੱਗਰਾ ਪਾ ਕੇ ਆਉਂ ਸੁਮਨੇ।
ਆਵਾਂਗੇ,
ਹਾਏ,
ਗਹਿਰ ਨਾ ਜਾਈ ਜਮੀ, ਇੱਥੋਂ ਹੀ ਮੋੜ ਲੈਂਦੇ।
ਆਏ ਨਹੀਂ ਡੈ ਗਏ ਦੇਖ ਲੈ। ਹਾਂ ਮੰਨੇ,
ਤੇਲ ਲੈ ਕੇ ਆ ਜਾ ਤੂੰ ਕੇ
ਹੈਲੋ ਹੈਲੋ ਮੰਨੇ। ਹਾਂ ਨਾ, ਨਾਨਕੇ ਨਾਨਕੇ ਮਾਈਆਂ ਲੈ ਕੇ ਆ ਗਏ, ਤੇਲ ਲੈ ਕੇ ਆ ਜਾ, ਦਰਾਂ 'ਚ ਖੜਿਆ ਤੇਲ ਚੋ ਆ ਕੇ।
ਢੀਚਕ ਜਿਹਾ ਮਾਰ ਕੇ ਤੇਲ ਲਿਆ। ਕਿਉਂ?
ਹੋਰ ਕੌਣ ਆਊਗਾ?
ਹਾਂ,
ਫੁੱਫੜ।
ਲੈ, ਉਹ ਫੱਫੜ ਨੂੰ ਵੀ ਨਾਲ ਹੀ ਲਿਆ ਭੂਆ।
ਤੈਂ ਹੀ ਆਉਣਾ ਤੇ ਆ ਗਏ।
ਆ ਗਏ ਆ ਗਏ ਕਰਾਂ
ਆ ਇੰਦਰਜੀਤ ਕਹਿੰਦਾ ਫੁੱਫੜ ਨੂੰ ਵੀ ਲਿਆਓ ਨਾਲ।
ਗੇਟ ਤਾਂ ਖੁੱਲਾ। ਮੀਂਹ ਪਿਆ ਹੋਇਆ ਪਰ ਮੈਂ
ਆ ਗਏ ਬਈ।
ਆ ਜੇ
ਕਹਿੰਦੀ ਆ ਮੀਂਹ ਪਿਆ ਗਾਹਾਂ ਤੇ ਉੱਥੇ ਹੀ ਝੋਲੇ ਤੋਂ ਕੋਈ ਬਰਾਂਡੇ
ਮੀਂਹ ਪਿਆ ਵਾ ਵੀ,
ਉਹ ਕੋਈ ਨਾ ਲੈਣ ਦੇ ਉਹਨੂੰ, ਕੰਮ ਹੋ ਜਾਂਦਾ
ਚ। ਓਏ
ਆ ਤਾਂ ਲੈਣ ਦਿਓ, ਮਾੜਾ ਜਿਹਾ ਪਤਾ ਲੱਗੇ ਵੀ ਨਾਨਕੇ ਆਏ ਆ ਯਾਰ।
ਭੱਜਣ ਦੇ।
ਹਾਂ, ਆਉਣ ਤਾਂ ਸਹੀ। ਲੈ ਵੀ ਭੂਆ ਤਾਂ ਲੱਗ ਗਈ ਤੇਲ ਚੋਣ। ਹੈ ਹੈ
ਹੈਂ, ਵਿਆਹ ਦਾ ਚਾਅ ਹੈ। ਸ਼ੀਸ਼ਾ
ਇਧਰੋਂ ਮੀਂਹ ਪਈ ਜਾਂਦਾ, ਤੇਲ ਦਾ ਤਾਂ ਪਤਾ ਹੀ ਨੀ ਲੱਗਣਾ ਵੀ ਤੇਲ ਚੋਇਆ ਕਿ ਕਿਵੇਂ ਕੀ ਕੀਤਾ।
ਤੇਲ ਹੀ ਚੋਇਆ ਭੂਆ ਨੂੰ, ਤਾਂ ਹੀ ਤਾਂ ਇੰਨਾ ਚਾਇਆ।
ਉਹ ਭੂਆ ਤੇਲ ਤਾਂ ਵੱਧ ਲਿਆਉਂਦੀ ਥੋੜਾ ਜਿਹਾ, ਥੱਲੇ ਹੀ ਲਵੇੜ ਕੇ ਲਿਆਈਆਂ।
ਉਹ ਦੇਖ, ਨਹੀਂ ਨਹੀਂ, ਤੇਲ ਤੈਨੂੰ ਪੂਰਾ ਚੁੱਕ ਕੇ ਗਈ ਆ ਜਵਾਈਆ, ਦੇਖ ਲਾ।
ਹਾਂ ਵੀ ਤੇਲ ਤੇਲ ਚੋਇਆ। ਉਹ ਆ ਗਿਆ, ਲੈ ਫੱਫੜ ਹੈ, ਫੱਫੜ ਆ ਗਿਆ।
ਆਹ ਦੇ ਪ੍ਰਾਹੁਣਾ ਸਾਹਿਬ ਵੀ ਆ ਗਏ। ਆ ਫੁੱਫੜਾ ਕਿੱਦਾਂ?
ਉਹ ਤੇਲ ਭੂਆ ਥੱਲੇ ਹੀ ਲਵੇੜ ਕੇ ਲੈ ਕੇ ਆਈ ਆ।
ਆ ਗਈ ਉਮਰ ਅਸੀਂ
ਸਤਿ ਸ਼੍ਰੀ ਅਕਾਲ ਫੁੱਫੜ ਜੀ। ਆ ਗਏ ਆ ਗਏ, ਆ ਜਾ ਚੱਲ ਗਏ।
ਮੈਡਮ ਸਤਿ ਸ਼੍ਰੀ ਅਕਾਲ।
ਚੱਲ ਅੰਦਰ ਜਾ ਕੇ ਲੜਦੀ।
ਆ ਜਾ ਆ ਜਾ, ਤੈਨੂੰ ਅੰਦਰ ਜਾ ਕੇ ਆਟਾ ਲਾਉਂਦੇ ਆ।
ਹਾਂ ਲੈ ਦਿਲੂ, ਇੱਧਰ ਦਿਲੂ।
ਹੈ ਬੱਲੇ ਬਈ, ਇਹ ਸਰਵਾਲਾ ਬਣਨਾ ਇਹਨੇ। ਫਫੜਾ ਬਾਲਾ ਚਾਰ ਰੱਬ ਨੂੰ ਵੀ ਦੇਖ ਲੈ ਵਿਆਹ ਦਾ ਭੂਆ ਹੈ।
ਤੇਰੇ ਵਿਆਹ ਹੋ
ਨਾਲ ਹੀ ਮੀਂਹ ਆਉਂਦਾ, ਨਾਲ ਹੀ ਮੀਂਹ ਆਉਂਦਾ, ਨਾਲ ਹੀ ਮੀਂਹ ਆਉਂਦਾ।
ਆ ਗਿਆ ਨਾ ਮੀਂਹ ਨਾਲ ਹੀ। ਸਹੀ ਗੱਲ ਆ, ਸਹੀ ਗੱਲ। ਹੋ ਠੀਕ ਹੋ?
ਹਾਂ ਹਾਂ, ਵਧੀਆ ਪੁੱਤ, ਵਧੀਆ।
ਵਧਾਈਆਂ ਤੁਹਾਨੂੰ ਨਾਲੇ ਤੁਹਾਨੂੰ ਵਾਲੀਆਂ ਵਾਲੀਆਂ।
ਬਾਲੀਆਂ ਬਾਲੀਆਂ ਬਈ ਭਰਾ ਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੂਆ, ਸਤਿ ਸ਼੍ਰੀ ਅਕਾਲ। ਐ ਸਰਵਾਲਿਆ ਮੀਂਹ ਹਟਾ।
ਮੀਂਹ ਹੁਣ ਕਿਵੇਂ ਹਟਾਈਏ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਿਆ ਨਾ
ਇਹ ਤਾਂ ਮੈਨੂੰ ਲੱਗਦਾ ਦੱਬ ਤੇ ਕੱਢ ਦੀ ਪੱਟ ਆਇਆ ਉਹਨਾਂ ਬਾਅਦ ਚੋਂ ਹੋਰ।
ਦੱਬੇ
ਇਹਨਾਂ ਦੇ ਕਿੰਨੇ ਹਰੇ ਹੋਏ, ਕਿੰਨੇ ਕਿੰਨੇ।
ਹਾਂ,
ਕਮਲ ਤੋਂ ਵੀ ਦਵਾ ਦੇਣੇ ਸੀ, ਕਮਲ ਨੇ ਦੱਬ ਤੇ ਮੀਂਹ ਰੁਕ ਜਾਊ
ਮਨਾ ਨਾ ਕਿਵੇਂ ਦਾ ਮੀਂਹ ਸ਼ਾਮ ਨੂੰ ਆ ਕੱਲ ਨੂੰ ਤਾਂ ਆਪਣੇ ਦਾ ਟਾਈਮ ਤਾਂ ਨਹੀਂ ਹੈਗਾ
ਕਮਲ ਨੂੰ ਵੀ ਕਹਿ ਦੇਣਾ ਸੀ, ਦੱਬ ਦਿੰਦੇ।
ਹੈ।
ਆ, ਪਰਸੋਂ ਨੂੰ ਨਹੀਂ ਹੈਗਾ।
ਉਹ ਵੀ ਵਿਆਹ ਵਾਲਾ ਟੈਂਟ ਵੀ ਆ ਗਿਆ ਅੱਜ ਹੀ। ਹੁਣ ਇਹ ਟੈਂਟ ਟੁੰਟ ਕਸਣਗੇ ਤੇ ਮੀਂਹ ਮੂੰਹ ਪੂਰਾ ਵਾ ਇੱਧਰ ਨੂੰ ਅੱਜ। ਲਵਾ ਲਿਆ ਟੈਂਟ ਟੁੰਟ ਲਵਾ ਯਾਰ। ਜ਼ਿੰਮੇਵਾਰੀ ਘੱਟ ਸਮਝਦਾ ਇਹ ਥੋੜੀ ਜੀ। ਫਫੜਾ ਥੋੜਾ ਜਿਹਾ ਕਾਇਮ ਕਰ, ਜ਼ਿੰਮੇਵਾਰੀ ਘੱਟ ਸਮਝਦਾ। ਹਾਂ, ਥੋੜੀ ਜਿਹੀ ਕਰਦਾ।
ਕੀ ਪਤਾ ਇਹਦੇ ਵੀ ਨਾਲ ਹੀ ਡੋਰੀ ਪੈ ਜਾਵੇ, ਦੱਸ ਉਹ ਦਿਲੂ।
ਉਹ ਸਾਲੀ ਸੋਲੀ ਨਹੀਂ ਦੇਖੀ ਕੋਈ ਨੰਦੂ ਦੀ। ਚੰਗਾ ਫੱਫੜ ਜੀ, ਓਕੇ। ਭੂਆ ਨੇ ਤਾਂ ਹੁਣ ਗੋਡੇ ਗੁੱਡੇ ਸਭ ਦੁਖਣੋਂ ਹਟ ਗਏ, ਦੇਖਿਆ।
ਚੰਗਾ ਭੂਆ, ਸਤਿ ਸ੍ਰੀ ਅਕਾਲ।
ਠੀਕ ਆ ਪੁੱਤ, ਠੀਕ ਆ, ਠੀਕ ਆ।
ਪਰਸੋਂ ਨੂੰ ਮਿਲਦੇ ਆ ਆਪਾਂ।
ਹਾਂ, ਟਾਪੋ ਟਾਪ।
ਹਾਂ, ਘੱਗਰਾ ਪਾਉਣਾ ਪਰਸੋਂ ਨੂੰ।
ਹੋਰ ਨਾ ਮਧਾਣੀ ਵਾਂਗੂ ਰੁੜ ਜੇ ਗੋਡੇ ਦਾ ਅੱਗੇ ਦਾ ਆ।
ਚਲੋ
ਫਿਰ ਪਰਸੋਂ ਨੂੰ ਉਹ ਕਰ ਦਾਂਗੇ।
ਇਹ ਪਲਟਣ ਪਲਟਣ ਫੇਰ ਅੱਜ ਐਮਬੀਡੀ ਦੇ ਵਿੱਚ ਆ ਗਈ ਐ।
ਆਪਣੇ ਨੇ ਆਪ ਤਾਂ ਐਮ ਵੀਡੀਓ ਕਮਲਾ ਕਰਤਾ।
ਸਹੀ ਗੱਲ ਆ, ਅੱਜ ਤਾਂ ਪਲਟਣ ਆਉਂਦੇ ਜਾਂਦੀ ਆ ਨਾ ਭੱਜੀ
ਯਾਰ ਹੋ ਗਿਆ ਫਸਲ ਅੱਜ ਭਰਤੀ ਤੇਰੇ ਦਿਲ ਦੀ ਰੀਝ ਪੂਰੀ ਕਰ।
ਹੈਂ, ਬਸ ਸਹੀ ਗੱਲ ਆ। ਯੱਕ ਦਿਓ ਫੱਟੇ।
ਆ ਨਾ ਪਾਓ ਪਾਓ ਭਾਜੀ ਦੇ ਰਿਹਾ ਉਹ
ਹਾਂ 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 ਕਰਤੀ ਪਾਓ ਭਾਜੀ।
ਥੋੜੀ ਖਾ ਕੇ ਮੈਂ ਮਿਲਦਾ ਨਹੀਂ ਦੇ ਥੋੜੀ ਖਾ।
ਪਿੰਡ ਬਾਈ ਹੁਣੀ ਲਾ ਕੇ ਆਏ ਸੀ ਮਹਿੰਦੀ ਆਪਣੇ।
ਮੇਰੇ ਵੀ ਉੱਥੇ ਇਹੀ ਲਾ ਕੇ ਆਏ ਸੀ ਹਨਾ ਵੀ, ਤੁਹਾਡੇ ਵੀ ਉੱਧਰ, ਤੇ ਜਦੋਂ ਆਪਾਂ ਇੱਥੇ ਲਵਾਈ ਸੀ ਉਦੋਂ ਵੀ ਇਹਨਾਂ ਨੇ ਲਾਈ ਸੀ।
ਠੀਕ ਆ, ਉਦੋਂ ਮੈਂ ਹੈ ਨਹੀਂ ਸੀ ਮਹਿੰਦੀ ਵਾਲੇ ਦਿਨ ਮੈਨੂੰ ਲੱਗਦਾ।
ਉਹਨਾਂ ਦਾ ਪੱਕੇ ਆ। ਚਲੋ
ਥੋੜੇ ਬਲੌਗ ਬਣਾਇਆ ਸੀ ਜੱਗੀ ਉਹਨਾਂ ਦਾ ਤਾਂ ਬਣਾ ਲਿਆ ਸੀ।
ਆਹੋ ਬਣਾਇਆ ਤਾਂ ਸੀਗਾ ਐ ਮੈਂ। ਮਹਿੰਦੀ ਤਿਆਰ ਕਰਦੇ ਹੋ ਬਾਈ? ਹੂੰ ਕੀ ਪਾਈ ਜਾਂਦੇ ਵਿੱਚ ਬਈ ਆ?
ਤਾਈ ਦਾ ਭੂਆ ਨੇ ਸਪੈਸ਼ਲ ਗਿਆ ਸੀ ਲੈ ਕੇ ਆਉਣਾ।
ਹਾਂ, ਉਹਨਾਂ ਨੇ ਵੀ ਕਿਹਾ, ਕਹਿੰਦੇ ਪਤਾ ਨਹੀਂ ਉਹ ਕਹਿੰਦੇ, ਮੈਂ ਕਿਹਾ ਰਹਿਣ ਦੇ, ਉਹਨੂੰ ਲੈਣ ਦੋ।
ਹੂੰ ਘੋਲ ਲਈ ਬਾਈ ਉਹਨਾਂ ਨੇ ਮਹਿੰਦੀ।
ਇਹ ਤਾਂ ਤਿਆਰ ਹੈ।
ਚੋਣੇ ਖਾਣੀ ਆ ਮਾੜੀ ਜੀ?
ਹੋਰ
ਮਾੜੀ ਖਾਈ ਦੀ ਹੁੰਦੀ ਆ ਮਹਿੰਦੀ, ਫੇਰ ਵੱਧ ਚੜਦੀ ਆ।
ਇਹਨੂੰ ਕੀ ਹੋਈ ਜਾਂਦਾ? ਆਈ ਤਾਂ
ਚੱਲਿਆ ਜਾਵੇ ਦੱਸ।
ਮੰਨੇ ਲਵਾਉਣੀ ਆ ਟੱਕਾ ਲਵਾਉਣਾ ਮੱਥੇ ਦੇ ਵਿਚਾਲੇ, ਦੇਖ ਲਾ ਪੱਕਾ ਲੱਗ ਜੂ।
ਹੂੰ
ਕਿੰਨੀਆਂ ਕੀਪਾਂ ਭਰ ਲੈਣੇ ਬਈ, ਇੱਕ ਆ ਡੋਂਗਾ ਜਿਹਾ ਬਣਾ ਕੇ।
ਮੰਮੀ ਦਾ ਤਾਂ ਮੋਰ ਬਣ ਗਿਆ।
ਹੈਂ
ਪੈਰਾਂ ਤੇ ਵੀ ਮੈਂ ਸੋਹਣੀ ਜਿਹੀ ਡਿਜ਼ਾਈਨ
ਮੰਮੀ ਦਾ ਆਪਦੇ ਮੰਮੀ ਭਾਣਜੇ ਦਾ ਵਿਆਹ ਵਾ ਨਾ, ਦੋਤੇ ਦਾ ਵਿਆਹ ਸੱਚ।
ਦੋਤੇ ਦਾ ਵਿਆਹ, ਨਾਨਕ ਛੱਕ ਜਾਣਾ, ਜਾਗੋ ਕੱਢਾਂਗੇ,
ਹਾਂ ਤਾਂ ਮੋਰਨੀਆਂ ਪਵਾਉਂਦੀ ਆ ਮੰਮੀ ਦਾ,
ਜਾਗੋ ਕੱਢਾਂਗੇ।
ਅੰਦਰ ਉਹ ਸਰਾਣਾ ਲਿਆ ਕੇ ਦਿਓ, ਉਹ ਸਰਾਣਾ ਲਿਆ ਕੇ ਦਿਓ।
ਜਾਗੋ ਚੱਕਣੀ ਆ। ਤੇਰਾ ਹੋਇਆ ਸਿਲੈਕਟ ਡਿਜ਼ਾਈਨ ਕੋਈ? ਹੈਂ
ਮੈਂ ਕੁਛ ਨਵਾਂ ਜਿਹਾ ਲਵਾਉਣਾ ਇਸ ਵਾਰ।
ਨਵਾਂ ਊਂ ਹੀ ਲਿਖ ਦੇ ਬਈ ਇਹਦੇ ਹੱਥ ਤੇ ਨੰਨਾ ਮਾਵੇ ਕਰਨਾ।
ਹੂੰ ਹੂੰ ਜਿਹੜਾ ਤੁਸੀਂ ਨਾਮ ਨਹੀਂ ਲੈ ਕੇ ਗਏ ਸੀ ਇੰਦਰ ਦਾ ਬੁਲਬੁਲੀ ਵਾਲਾ, ਮੈਂ ਚੇਤੇ ਹੀ ਭੁੱਲ ਗਿਆ ਇੰਦਰ ਲਗਾਉਣ ਦਾ।
ਕੀ ਦਵਾਂ ਤੈਨੂੰ ਹੁਣ?
ਮਹਿੰਦੀ ਮਹਿੰਦੀ ਵੀ ਲੈ ਕੇ ਚੇਤਾ, ਮੈਂ ਕਿਹਾ ਉਹ ਮੈਂ ਨਾਮ ਲਿਖਾਇਆ ਸੀ, ਅੱਜ ਲੈ ਕੇ ਦਿਓ, ਠੀਕ ਆ?
ਅੱਛਾ ਮਹਿੰਦੀ ਦੇ ਵਿੱਚ ਅੱਜ ਤਾਂ ਮੈਂ ਦੇਖ ਲੈਣਾ,
ਉਹ ਲਿਆ ਕੇ ਦਿਓ ਸਰਾਣਾ, ਜਸ਼ਨ ਲਿਆ ਕੇ ਦਿਓ। ਮੰਨਾ ਉਹ ਸਰਾਣਾ ਲਿਆ ਕੇ ਦੇ।
ਅੱਜ ਤਾਂ ਮੈਂ ਦੇਖ ਲੈਣਾ। ਅੱਛਾ ਮਹਿੰਦੀ ਦੇ ਵਿੱਚ ਉਦਣ ਪਾਇਆ ਬਾਈ ਹੁਣਾਂ ਲਾ ਕੇ ਗਏ ਸਾਰਿਆਂ ਦੇ ਆਪਣੇ।
ਇਹਨਾਂ ਨੇ ਤੁਹਾਡਾ ਨਾਮ ਪਾਇਆ ਸੀ ਵੀ ਲੱਭੂ ਅੰਦਰ, ਹਨਾ?
ਹੂੰ ਲੱਭੂ ਇੰਦਰ, ਮੇਰਾ ਨਾਂ ਤਾਂ ਇੰਦਰ ਆ, ਲੱਭੂ ਕੌਣ ਆ?
ਨਹੀਂ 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 ਇੰਦਰ, ਉਹ ਮੈਂ ਪੁੱਛ ਆ ਆ ਕੇ ਮਤਲਬ ਭੁ- ਭੁੱਲ ਹੀ ਗਈ ਵੀ ਮੈਂ ਇੰਦਰ ਨੂੰ ਕਹਾਂ ਵੀ ਨਾਮ ਲੱਭੋ। ਜਦੋਂ ਲੈ ਲੂਗੀ ਮਹਿੰਦੀ ਸਾਰੀ ਉਦੋਂ ਚੇਤਾ ਆਇਆ, ਮੈਂ ਕਿਹਾ ਹਾਏ ਨਾਮ ਤਾਂ ਰਹਿ ਹੀ ਗਿਆ।
ਹੂੰ ਆਪਣੇ ਵਿਆਹ ਤੇ ਵੀ ਸਾਰਿਆਂ ਦੇ ਮਹਿੰਦੀ ਬਾਈ ਹੁਣਾਂ ਨੇ ਲਾਈ ਸੀ ਉਦਣ।
ਠੀਕ ਆ। ਮੇਰੇ ਵੀ ਸਾਰੇ।
ਹੈਂ ਭੈਣੇ ਤੁਸੀਂ ਨਾ ਉਦੋਂ ਬਾਈ ਹੁਣਾਂ ਤੋਂ ਲਵਾਈ ਸੀ?
ਹੂੰ
ਮੈਂ ਨਹੀਂ ਨਾ ਲਵਾਈ।
ਆਹੋ
ਹੁਣ ਦੇਖੋ, ਜਿਹੜਾ ਉੱਤੇ ਵਾਲਾ ਡਿਜ਼ਾਈਨ ਸੀ ਉਹ ਪੱਟੀ ਪਲੱਸ ਫਲਾਵਰ, ਮੂਹਰੇ ਉਹ ਡਿਜ਼ਾਈਨਰ ਹੋ ਗਿਆ, ਪਿੱਛੇ ਜਿਹੜਾ ਪਹਿਲਾਂ ਸਿਲੈਕਟ ਕੀਤਾ ਸੀ, ਠੀਕ ਆ?
ਡਿਜ਼ਾਈਨ ਸਿਲੈਕਟ ਹੋਇਆ ਆ, ਦੇਖ ਲੈ ਲੈ ਆ ਕੰਮ ਕਰਾਏ ਵੇ ਆ।
ਆਹ ਦੇਖ ਲੈ, ਆ ਨਾ ਇੱਥੋਂ ਧਿਆਨ ਨਾਲ, ਇਹ ਮੇਰੇ
ਇੱਥੇ ਮਹਿੰਦੀ ਲਾ ਦੇ ਬਾਈ, ਠੰਡੀ ਹੁੰਦੀ ਆ ਨਾਲੇ ਕਹਿੰਦੇ।
ਸਟੀਮਰ ਲੱਗ ਗਿਆ ਅੱਜ।
ਇਹ ਤੇ ਮੋਹਰ ਬਣਾ ਦੇ।
ਚੱਕ ਚੱਕ ਵੀ ਮੰਮੀ ਦੇ ਤਾਂ ਬਣਾਤੀ ਮੋਰਨੀ ਬਾਈ ਨੇ। ਪੈਰਾਂ ਤੇ ਵੀ ਲਵਾਉਣੀ ਆ?
ਇਹ ਕਹਿੰਦਾ ਮੈਂ ਇੱਕੀ ਸੌ ਸ਼ਗਨ ਲੈਣਾ ਪੂਰਾ।
ਅੱਛਾ ਦੇ ਦੀ ਫਿਰ। ਅੱਧੀ ਤਾਂ ਚੂੜੇ ਨੇ ਲਕੋਲੀ ਸੋਹਣੇ, ਇੰਨੇ ਨੂੰ ਹੀ ਲੱਗਣੀ ਆ। ਇਹ ਬਣਾਇਆ ਕੀ ਡਿਜ਼ਾਈਨ ਆ, ਦਿਖਾ ਮੈਨੂੰ ਕੀ ਬਣਾਇਆ ਬਾਈ ਇਹ?
ਪਰਸ ਲਕੋ ਤਾਂ ਮੈਂ ਸਵੇਰੇ ਦੇ ਦੂੰ।
ਬਤਾਈ ਮੋਰ ਹੀ ਤੂੰ ਵੀ ਮੋਰ ਨੂੰ ਪਵਾ ਲਈ।
ਮੰਨੇ ਉਰੇ ਆ।
ਹੂੰ, ਇੱਕ ਪਵਾਈ ਹੈ ਮੈਂ ਮੋਰਨੀ, ਬਾਕੀ ਤਾਂ ਲੋਟਸ ਪਵਾਉਣੇ ਅੱਜ।
ਉਹ ਮੰਨਿਆ
ਉਧਰ ਮੰਮੀ ਦੇ ਹੋ ਗਏ ਦੋਵੇਂ ਹੱਥਾਂ ਦੇ,
ਲੱਗੇ ਹੋਏ।
ਇੱਕ ਤੇ ਤਾਂ ਪਾਤੀ ਐ ਮੰਮੀ ਮੋਰਨੀ। ਮੋਰਨੀ ਤਾਂ ਸੋਹਣੀ ਪਾਈ ਆ। ਇੱਧਰ ਕੀ ਪਾਉਂਦੇ ਆ?
ਨਾ ਨਾ ਨਾ।
ਇੱਧਰ ਕੀ ਪਾਉਂਦੇ ਆ ਬਾਈ?
डिजाइन जी
ਉਹੀ ਡਿਜ਼ਾਈਨ ਕਿ ਹੋਰ ਆ ਇੱਧਰ?
अलग है जी, अलग है, मिलता जुलता
ਹੈ ਅਲੱਗ ਆ? ਇਹ ਕਿਹੜਾ ਡਿਜ਼ਾਈਨ ਆ?
हेवी डिजाइन है जी, हेवी वाला ऐसा चलता है,
ਹੂੰ ਨਹੀਂ, ਇਹਦਾ ਨਾਂ ਕੀ ਆ? ਕੋਈ ਨਾਂ?
ਡਿਜ਼ਾਈਨ।
भरा हुआ डिजाइन।
ਭਰਾ ਹੋਇਆ ਡਿਜ਼ਾਈਨ।
हाँ जी।
ਉਹਨੇ ਮੋਰ ਨੂੰ ਦਿਖਾ ਉਹਦੀ ਓਏ। ਇੱਥੇ ਤੱਕ ਹੀ ਲਵਾਉਣੀ ਆ ਬਸ।
ਹੂੰ, ਬਾਂਹ ਤੱਕ ਹੋ ਗਈ ਪੂਰੀ। ਆ ਤਾਂ ਲੱਗਣੀ ਨਹੀਂ ਚੂੜੇ ਕਰਕੇ।
ਅੱਛਾ, ਇਹਦਾ ਇੱਧਰ ਮੈਨੂੰ ਲੱਗਦਾ ਸੇਮ ਸੇਮ ਹੀ ਆ ਮੰਮੀ ਵਾਲਾ ਤੇ ਤੇਰਾ ਹਨਾ।
ਮੇਰੀ ਡਿਜ਼ਾਈਨਰ ਆ, ਮੰਮੀ ਦੇ ਭਰਮੀ ਆ।
ਹੱਥ ਤੋਂ ਲੈ ਜਾਂਦੇ। ਚੱਕ ਦੂਜਾ ਦੂਜਾ ਡਿਜ਼ਾਈਨ ਮੰਮੀ ਦੇ ਵੀ ਪਾਤਾ ਇੱਧਰ।
ਹਾਲ ਤਾਂ ਫੇਰ। ਹੂੰ ਹਾਂ।
ਮਹਿੰਦੀ ਦੇਖ ਲਾ, ਖਾਣ ਦੇ ਬਾਅਦ ਚੋਂ ਧਿਆਨ ਦਿਓ ਜੀ। ਹੈਂ,
ਆਪਣੇ
ਥੱਕ ਗਈ ਮੰਮੀ? ਲੱਗ ਗਈ?
ਹਜੇ ਇੱਕ ਹੱਥ ਤੇ ਰਹਿ ਗਈ ਪੁੱਤ।
ਕੀਪ ਮੁੱਕ ਗਈ ਬਾਈ? ਹੈਂ, ਵਾਹ ਜੀ ਵਾਹ।
ਅੱਜ ਬਹੁਤ ਸੋਹਣੀ ਲੱਗੀ ਆ, ਵਿਆਹ ਨਾਲੋਂ ਵੀ ਵਧੀਆ।
ਹੂੰ, ਅੱਜ ਖੁੱਲਾ ਟਾਈਮ ਸੀ ਨਾ।
ਨਹੀਂ, ਬ- ਵਿਆਹ ਨੂੰ ਵੀ ਵਧੀਆ ਸੀ ਡਿਜ਼ਾਈਨ, ਅੱਜ ਪੈਰਾਂ ਤੇ ਬਾਲਾ ਸੋਹਣਾ ਲੱਗਿਆ।
ਹੂੰ,
ਭਈਆ ਚੜ ਜਾਵੇ ਜਿਵੇਂ ਵਿਆਹ ਨੂੰ ਚੜੀ ਸੀ, ਬਹੁਤ ਜ਼ਿਆਦਾ ਚੜੀ ਸੀ ਵਿਆਹ
हाँ जी,
ਚੜ ਜਾਣੀ ਆ ਨਾ,
ਨੂੰ।
सही चढ़ेगा जी।
ਹੈ।
ਚੜ ਜਾਣੀ ਆ। ਨੌ ਸੱਸ ਦਾ ਪਿਆਰ ਹੀ ਬਹੁਤ ਆ।
ਹੂੰ ਮੈਂ ਅੱਜ ਨਾਮ ਲਿਖਵਾਉਂ, ਠੀਕ ਹੈ?
हाँ जी, हाँ जी।
ਲੱਭਿਓ।
ਚੰਗਾ ਲਿਖਾ ਲਾ। ਤੂੰ ਨਾਂ ਲਿਖਾਇਆ ਇਹਦੇ ਵਿੱਚ ਮੇਰਾ?
ਓਕੇ ਠੀਕ, ਆਇਓਡੈਕਸ।
ਹੈਲੋ, ਲੱਭਣਾ ਹੁਣ ਮੈਂ ਉਹ, ਜੇ ਲੱਭ ਲਿਆ ਫੇਰ?
ਹੂੰ ਹੂੰ ਫੇਰ ਮੈਂ ਪੰਜ ਸੌ ਦਊਂ।
ਹੂੰ,
ਨਹੀਂ, ਤੁਸੀਂ ਬੰਬਾ ਮੈਨੂੰ ਗਿਆਰਾਂ ਸੌ ਦੇਣਾ।
ਅੱਛਾ, ਕਿਹੜੇ ਹੱਥ 'ਚ ਆ?
ਨਹੀਂ ਦੱਸਣਾ ਭਈਆ। ਓਕੇ ਭਈਆ, ਮੈਂ ਦ- ਦੁਬਾਰਾ ਕਰੂੰ ਕਾਲ ਹੁਣ ਜਦੋਂ ਆ ਲੈ ਗਈ ਫਿਰ।
ਓਕੇ ਬਾਈ, ਧੰਨਵਾਦ।
ਹਾਂ,
ਰਣਦੀਪ ਕੁੰਡੀ ਲਾ ਕੇ ਆ ਪੁੱਤ।
ਨਹੀਂ ਹੁਣ ਹੱਥ ਤਾਂ ਵੀ ਦੱਸ, ਐਂ ਤਾਂ ਮੈਨੂੰ ਭੁਲੇਖਾ ਪੈ ਜੂ।
ਨਾ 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 ਨਾ।
ਐਂ ਹੈ, ਹੈ ਹੱਥਾਂ 'ਚ ਹੀ ਆ ਇਹ।
ਹੈ ਹਾਂ, ਬਾਹਾਂ 'ਚ ਵੀ ਹੋ ਸਕਦਾ ਤੇ ਬੈਕ ਤੇ ਨਾ।
ਲੈ ਮੈਂ ਦੱਸ ਵੀ ਐ ਕਿੱਥੇ ਆ, ਐਂ ਤਾਂ ਲੱਭਣਾ ਹੀ ਨਹੀਂ ਮੈਨੂੰ।
ਨਾ ਮਨਾ ਪੈਰਾਂ ਤੇ ਨਾ ਚੜ ਜੀ ਮੇਰੇ।
ਪੈਰਾਂ 'ਚ ਤਾਂ ਨਹੀਂ ਹੈਗਾ।
ਨਹੀਂ ਨਹੀਂ, ਪੈਰ ਤੇ ਥੋੜੀ ਨਾ ਲਗਾਈਦਾ।
ਹੂੰ।
ਇਹ ਮੈਨੂੰ ਪਤਾ।
ਦੱਸ ਮੰਨੇ, ਦੱਸ ਦੱਸ ਦੇ ਮਾੜਾ ਜਿਹਾ ਦੱਸ ਦੇ।
ਮਨਾ ਤੂੰ ਥੋੜੀ ਦੱਸਣਾ।
ਹਾਂ ਦੱਸ ਗਿਆ ਉਹ।
ਦੀਪੇ ਨੂੰ ਪਤਾ।
ਦੀਪੇ ਨੂੰ ਦੱਸ ਗਿਆ।
ਜੇ ਬੋਲਿਆ ਨਾ ਮਹਿੰਦੀ ਵਾਲੇ ਹੱਥ ਮੈਂ ਹੀ ਕਰ ਦੇਣੇ।
ਦੀਪਿਆ, ਦੀਪੇ ਅੱਧੋ ਅੱਧੀ, ਅੱਧੋ ਅੱਧੀ ਦੀਪੇ, ਅੱਧੋ ਅੱਧੀ ਪੈਸੇ।
ਪੰਜਾਹ ਰੁਪਏ ਦੇ ਬਣਾ ਲਾ।
ਦੀਪੇ, ਮੈਂ ਮਹਿੰਦੀ ਵਾਲੇ ਹੱਥ ਹੀ ਕਰ ਦੇਣੇ ਜਦੋਂ ਬੋਲਿਆ।
ਨਹੀਂ ਕਰਦੀ ਇੰਨੀ। ਹਾਂ, ਦੱਸ, ਆਪਣੇ ਪੈਸੇ ਅੱਧੋ ਅੱਧੀ,
ਮੰਨਾ ਮੰਨਾ ਪੈਸੇ ਗਣ ਕਰ। ਓਕੇ, ਠੀਕ ਹੈ।
ਅੱਧੋ ਅੱਧੀ ਪੈਸੇ ਆ ਦੀਪੇ, ਦੱਸ ਦੇ।
ਹਾਏ, ਮੇਰੇ ਪੈਰਾਂ ਤੇ ਚੜ ਜਾਓ।